ਕਬੀਰ ਸਾਕਤ ਐਸਾ ਹੈ ਜੈਸੀ ਲਸਨ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ ਸਾਕਤ ਇਨਸਾਨ ਇਹੋ ਜਿਹਾ ਹੈ ਜਿਵੇਂ ਕੋਈ ਲਸਣ ਦੀ ਖਾਨ ਹੋਵੇ। ਪਹਿਲਾਂ ਆਪਾਂ ਇਹ ਸਮਝ ਲਈਏ ਕਿ ਸਾਕਤ ਕਿਸ ਨੂੰ ਕਿਹਾ ਗਿਆ। ਗੁਰਮੁਖ ਪਿਆਰਿਓ, ਸਾਕਤ ਉਹ ਹੈ ਜੋ ਇੱਕ ਰੱਬ ਨੂੰ ਭੁਲਾ ਕੇ ਕਿਸੇ ਹੋਰ ਕੰਮ ਦੇ ਵਿੱਚ ਮਸਤ ਰਹਿੰਦਾ ਹੈ, ਭਾਵ ਆਪਣੇ ਚਿੱਤ ਨੂੰ ਹਮੇਸ਼ਾ ਹੀ ਉਹਨਾਂ ਕੰਮਾਂ ਵਿੱਚ ਲਗਾਉਂਦਾ ਹੈ ਜਿਨ੍ਹਾਂ ਵਿੱਚ ਉਹ ਪਰਮੇਸ਼ਵਰ ਭੁੱਲਦਾ ਹੋਵੇ, ਜਿਹੜੇ ਕੰਮ ਕਰਦਿਆਂ ਹੋਇਆਂ ਪਰਮੇਸ਼ਵਰ ਚਿੱਤ ਨਾ ਆਵੇ, ਜਿਹੜੇ ਕੰਮ ਕਰਦਿਆਂ ਪਰਮੇਸ਼ਵਰ ਤੋਂ ਵਿੱਥ ਪੈਂਦੀ ਹੋਵੇ, ਜਿਹੜੇ ਕਰਮ ਕਰਦਿਆਂ ਪਰਮੇਸ਼ਵਰ ਦੇ ਨਾਲ ਸਾਡੀ ਪ੍ਰੀਤ ਟੁੱਟਦੀ ਹੋਵੇ, ਜੋ ਵੀ ਇਹੋ ਜਿਹੇ ਕੰਮਾਂ ਨੂੰ ਕੰਮ ਨੂੰ ਕਰਦਾ ਹੈ ਉਹ ਸਾਕਤ ਹੈ। ਹੁਣ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ, ਕਬੀਰ ਸਾਕਤ ਐਸਾ ਹੈ, ਕਹਿੰਦੇ ਭਈ ਜਿਹੜਾ ਸਾਕਤ ਇਨਸਾਨ ਹੈ, ਰੱਬ ਨਾਲ ਟੁੱਟਿਆ ਹੋਇਆ, ਉਹ ਕਿਹੋ ਜਿਹਾ ਹੈ? ਜੈਸੀ ਲਸਣ ਕੀ ਖਾਨ, ਕਹਿੰਦੇ ਵੀ ਉਹ ਲਸਣ ਦੀ ਖਾਨ ਦੇ ਬਰਾਬਰ ਹੈ। ਹੁਣ ਧਿਆਨ ਦਿਓ, ਜਿੱਥੇ ਲਸਣ ਦੀ ਖਾਨ ਹੋਵੇਗੀ ਨਾ, ਉੱਥੇ ਲਸਣ ਦੀ ਜਿਹੜੀ ਬੋ ਹੈ ਉਹ ਦੂਰ ਦੂਰ ਤੱਕ ਜਾਂਦੀ ਹੈ। ਹੁਣ ਤੁਸੀਂ ਧਿਆਨ ਦਿਓ, ਸਾਕਤ ਇਨਸਾਨ, ਨਿਗੁਰਾ ਇਨਸਾਨ ਜੋ ਗੁਰੂ ਤੋਂ ਬੇਮੁਖ ਹੋ ਚੁੱਕਿਆ ਹੈ, ਜਿਸ ਦਾ ਮੁਖ ਗੁਰੂ ਵੱਲ ਨਹੀਂ, ਉਹ ਭਾਵੇਂ ਦੇਸ਼ ਵਿੱਚ ਹੋਵੇ, ਭਾਵੇਂ ਪ੍ਰਦੇਸ਼ ਵਿੱਚ ਹੋਵੇ, ਭਾਵੇਂ ਕਿਸੇ ਵੀ ਧਰਤੀ ਤੇ ਵਸਦਾ ਹੋਵੇ, ਸਾਕਤ ਇਨਸਾਨ ਉਸ ਬੋ ਬਰਾਬਰ ਹੈ ਜੋ ਲਸਣ ਚੋਂ ਭਾਵੇਂ ਅਸੀਂ ਕੋਨੇ ਵਿੱਚ ਬਹਿ ਕੇ ਵੀ ਉਸ ਨੂੰ ਖਾ ਲਈਏ, ਫਿਰ ਵੀ ਉਹਦੀ ਜਿਹੜੀ ਬੋ ਹੈ, ਮਹਿਕ ਹੈ ਜਿਹੜੀ ਉਹਦੀ, ਉਹ ਸਾਨੂੰ ਪ੍ਰਗਟ ਹੋ ਜਾਂਦੀ ਹੈ ਵੀ ਫਲਾਣੇ ਇਨਸਾਨ ਨੇ ਲਸਣ ਦਾ ਸੇਵਨ ਕੀਤਾ ਹੈ, ਲਸਣ ਨੂੰ ਖਾਧਾ ਹੈ। ਹੁਣ ਤੁਸੀਂ ਯਾਦ ਰੱਖਿਓ, ਜਿਹੜਾ ਸਾਕਤ ਇਨਸਾਨ ਹੈ ਨਾ, ਉਹ ਭਾਵੇਂ ਕਿੱਥੇ ਵੀ ਬੈਠਿਆ ਹੋਵੇ, ਸਤਸੰਗ ਦੇ ਵਿੱਚ ਬੈਠਿਆ ਹੋਵੇ, ਗੁਰੂ ਘਰ ਬੈਠਿਆ ਹੋਵੇ, ਬੜੀ ਪਦਵੀ ਤੇ ਬੈਠਿਆ ਹੋਵੇ, ਜਾਂ ਕੋਈ ਆਪਣੇ ਆਪ ਨੂੰ ਧਰਮ ਦਾ ਕੋਈ ਆਗੂ ਬਣ ਕੇ ਬੈਠੇ ਹੋਵੇ, ਤੇ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਭਾਈ ਕੇਵਲ ਬਾਹਰੀ ਪਿਕਚਰ ਤੋਂ ਹੀ ਇਨਸਾਨ ਦਾ ਪਤਾ ਨਹੀਂ ਲੱਗ ਜਾਂਦਾ। ਕਹਿੰਦੇ ਸਾਕਤ ਬੰਦੇ ਦੇ ਅੰਦਰ ਜੇਕਰ ਉਹ ਬੰਦਾ ਸਾਕਤ ਹੋਵੇਗਾ ਨਾ, ਗੁਰੂ ਨਾਲ ਟੁੱਟਿਆ ਹੋਵੇਗਾ, ਉਹਦੀਆਂ ਗੱਲਾਂ ਤੋਂ, ਉਹਦੀਆਂ ਵਿਚਾਰਾਂ ਤੋਂ ਉਹਦੇ ਵਿੱਚੋਂ ਇਹ ਔਗਣ ਪ੍ਰਗਟ ਹੋ ਜਾਂਦੇ ਨੇ ਸਾਕਤ ਵਾਲੇ। ਉਹਦੀਆਂ ਗੱਲਾਂ ਤੋਂ ਅਹਿਸਾਸ ਹੋ ਜਾਂਦਾ ਹੈ ਕਿ ਇਹ ਬੰਦਾ ਜਿਹੜਾ ਹੈ ਇਹ ਰੱਬ ਨਾਲ ਟੁੱਟਿਆ ਹੋਇਆ ਹੈ।
ਇਹ ਰੱਬ ਵਾਲੀ ਕਲਾਸ ਦੇ ਵਿੱਚ ਗੈਰ ਹਾਜ਼ਰ ਹੈ, ਭਾਵ ਕਿ ਹਾਜ਼ਰ ਹੋ ਕੇ ਵੀ ਗੈਰ ਹਾਜ਼ਰ ਹੈ। ਸੋ ਮਹਾਰਾਜ ਜੀ ਕਿਰਪਾ ਕਰਨ, ਭਗਤ ਕਬੀਰ ਜੀ ਜੋ ਇਸ ਪਾਵਨ ਸ਼ਲੋਕ ਦੇ ਰਾਹੀਂ ਸਾਨੂੰ ਲਹਿਸੁਨ ਦੀ ਉਦਾਹਰਣ ਦੇ ਕੇ ਸਮਝਾਇਆ ਸਾਡੇ ਇਸ ਮਨ ਨੂੰ ਹੈ ਕਿ ਭਾਈ, ਜਿੰਨਾ ਅਸੀਂ ਔਗਣਾਂ ਦੇ ਵਿੱਚ ਮਸਤ ਰਹਾਂਗੇ, ਬੁਰੇ ਕੰਮਾਂ ਵਿੱਚ ਮਸਤ ਰਹਾਂਗੇ, ਜਿੰਨਾ ਅਸੀਂ ਝੂਠ, ਨਿੰਦਿਆ, ਚੁਗਲੀ, ਈਰਸ਼ਾ, ਦਵੇਸ਼, ਇਹਨਾਂ ਨੂੰ ਆਪਣਾ ਸੰਗਾ ਸੰਗੀ ਸਾਥੀ ਬਣਾ ਕੇ ਰਹਾਂਗੇ, ਸਾਡੇ ਅੰਦਰ ਚੰਗੇ ਗੁਣ, ਚੰਗੀਆਂ ਆਦਤਾਂ ਸਾਡੇ ਜੀਵਨ ਦੇ ਵਿੱਚ ਨਹੀਂ ਆ ਪਾਉਣਗੀਆਂ ਤੇ ਅਸੀਂ ਪਰਮੇਸ਼ਵਰ ਤੋਂ ਵਿਛੜੇ ਰਹਾਂਗੇ। ਇਸ ਲਈ ਪਰਮੇਸ਼ਵਰ ਨੂੰ ਧਿਆਉਣਾ, ਪਰਮੇਸ਼ਵਰ ਦਾ ਸਿਮਰਨ ਕਰਨਾ, ਪਰਮੇਸ਼ਵਰ ਦੇ ਸਿਮਰਨ ਨੂੰ ਹਿਰਦੇ ਵਿੱਚ ਵਸਾਉਣਾ ਤੇ ਪਰਮੇਸ਼ਵਰ ਦੇ ਸਿਮਰਨ ਨੂੰ ਆਪਣੇ ਕਰਮ ਦੇ ਵਿੱਚ ਲੈ ਕੇ ਆਉਣਾ, ਇਹ ਅਸਲੀ ਭਗਤੀ ਹੈ। ਇਸ ਲਈ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਮੂਹ ਸਾਧ ਸੰਗਤ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਚੜ੍ਹਦੀ ਕਲਾ ਦਾ ਜੀਵਨ, ਦੇਹ ਅਰੋਗਤਾ ਦੀਆਂ ਦਾਤਾਂ, ਨਾਮ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।